ਧੰਨ ਧੰਨ ਬਾਬਾ ਬਰਮੀ ਵਾਲਾ ਜੀ ਸਥਾਨ ਪਿੰਡ ਪੂੰਨੀਆ ਨੇੜੇ ਬੰਗਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਲੰਗਰ ਭੰਡਾਰਾ ਤੇ ਗੁੱਗਾ ਜਾਹਰ ਪੀਰ ਜੀ ਦਾ ਅਖਾੜਾ ਲਗਾਇਆ ਗਿਆ। ਦਰਬਾਰ ਦੇ ਮੁੱਖ ਸੇਵਾਦਾਰ ਸਾਈਂ ਲਖਵੀਰ ਸ਼ਾਹ ਜੀ ਲਾਡੀ ਇੰਗਲੈਂਡ ਨਿਵਾਸੀ, ਉਹਨਾਂ ਵੱਲੋਂ ਸਵੇਰੇ ਦਰਬਾਰ ਤੇ ਝੰਡੇ ਚੜਾਉਣ ਦੀ ਰਸਮ ਅਦਾ ਕੀਤੀ ਗਈ। ਬਾਅਦ ਦੁਪਹਿਰ ਕੰਜਕਾਂ ਨੂੰ ਪ੍ਰਸ਼ਾਦਾ ਛਕਾ ਕੇ ਲੰਗਰ ਭੰਡਾਰਾ ਅਤੁੱਟ ਵਰਤਾਇਆ ਗਿਆ। ਦੇਰ ਰਾਤ ਰੇਸ਼ਮ ਰੁੜਕਾ ਕਲਾਂ ਵਾਲਿਆਂ ਨੇ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਅਖਾੜੇ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਬੀਬੀ ਰਾਜਵੰਤ ਕੌਰ ਜੀ ਮਤਫੱਲੂ ਇੰਗਲੈਂਡ ਨਿਵਾਸੀ, ਉਹਨਾਂ ਆਈਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕੀਤਾ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਲੇ ਦੀਆਂ, ਭੰਡਾਰੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸੋ ਲੈ ਚੱਲਦੇ ਹਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ। ਬਹੁਤ ਬਹੁਤ ਧੰਨਵਾਦ।
ਸਾਡੇ ਬਜ਼ੁਰਗ ਅਮਰਚੰਦ ਜੀ ਔਰ ਤੇ ਬੀਬੀ ਗੁਰਬਖਸ਼ ਕੌਰ, ਉਹਨਾਂ ਦੇ ਲਾਡਲੇ ਸਾਈਂ ਲਖਵੀਰ ਸਿੰਘ ਜੀ ਤੇ ਬੀਬੀ ਸਰਬਜੀਤ ਕੌਰ ਤੇ ਸਰਜੀਤ ਕੌਰ ਜੀ, ਜਿਨ੍ਹਾਂ ਨੇ ਬਹੁਤ ਹੀ ਪਿਆਰ ਦੇ ਸਤਿਕਾਰ ਦੇ ਨਾਲ ਬਾਬਾ ਜੀ ਦਾ ਭੰਡਾਰਾ ਚਲਾਇਆ। ਪਹਿਲਾਂ ਆਰਤੀ ਸੋਹਲੇ ਹੋਏ ਆ, ਉਸ ਤੋਂ ਉਪਰੰਤ ਹੁਣ ਬਾਬਾ ਜੀ ਦਾ ਅਖਾੜਾ ਜਿਹਨੂੰ ਕਿਹਾ ਜਾਂਦਾ ਇਹਨੂੰ, ਔਰ ਬਾਬਾ ਜੀ ਦੀ ਯਾਰ ਪੀਰ ਦੀ ਚੌਂਕੀ ਵੀ ਕਿਹਾ ਜਾਂਦਾ, ਯਾਰ ਪੀਰ ਦੀ ਟੋਲੀ ਵੀ ਕਿਹਾ ਜਾਂਦਾ ਔਰ ਯਾਰ ਪੀਰ ਦਾ ਜਾਗਰਣ ਵੀ ਕਿਹਾ ਜਾਂਦਾ। ਕੋਈ ਪਿਆਰ ਸਤਿਕਾਰ ਦੇ ਨਾਲ ਬਾਬਾ ਜੀ ਦਾ ਜਾਗਰਣ ਕਹਿੰਦਾ, ਕੋਈ ਟੋਲੀ ਕਹਿੰਦਾ। ਅੱਜ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਆ, ਕਿਉਂਕਿ ਸਿਆਣੇ ਕਹਿੰਦੇ ਆ ਜਿਸ ਕੀ ਮਹਿਫਲ ਹੋਤੀ ਹੈ ਮਹਿਫਲ ਮੇਂ ਹਾਜ਼ਰ ਹੋਤੇ ਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬੀਬੀ ਜੀ ਬੀਬੀ ਰਜਵੰਤ ਕੌਰ ਜੀ, ਜਿਨ੍ਹਾਂ ਦੇ ਵੀ ਹਰੇਕ ਸਾਲ ਦੀ ਤਰ੍ਹਾਂ ਵੀ ਯੂਕੇ ਤੋਂ ਆਣ ਕੇ ਭਾਜੀ ਉਹਨਾਂ ਦੇ ਨਾਲ ਹੀ ਪ੍ਰੋਗਰਾਮ ਕਰਾਉਂਦੇ ਆ ਹਰੇਕ ਸਾਲ। ਇਸ ਸਾਲ ਵੀ ਇਹਨੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਬੜਾ ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ ਇੱਥੇ, ਜਿਸ ਤਰ੍ਹਾਂ ਇੱਥੇ ਉੱਦਾਂ ਹੀ ਬਹੁਤ ਵਧੀਆ ਇਹਨਾਂ ਦੇ ਉੱਥੇ ਗ੍ਰਹਿ ਵਿਖੇ ਮਤਫਲੂਏ। ਬਾਬਾ ਜੀ ਇੱਥੇ ਚੜ੍ਹਦੀ ਕਲਾ 'ਚ ਰੱਖਣ, ਹਰ ਮੈਦਾਨ ਫਤਿਹ ਕਰਨ, ਨਾਮਦਾਨ ਬਖਸ਼ਣ, ਕਿਉਂਕਿ ਇਹ ਜੋ ਬਾਬਾ ਜੀ ਦਾ ਜਾਗਰਣ ਆ, ਜੋ ਉਸ ਮਾਲਕ ਦੀ ਕਿਰਪਾ ਹੋਵੇ ਤਾਂ ਪ੍ਰੋਗਰਾਮ ਹੁੰਦਾ, ਨਹੀਂ ਹੁੰਦਾ ਨਹੀਂ
ਜੀ।
ਕਿਉਂਕਿ ਸਿਆਣੇ ਕਹਿੰਦੇ ਆ, ਐ ਦਾਤਾ ਦਰ ਤੇਰੇ ਆ ਕੇ ਮੈਂ ਤੇਰੇ ਹੀ ਗੁਣ ਗਾਵਾਂ, ਧੂੜੀ ਮਿਲ ਜਾਏ ਚਰਨਾਂ ਦੀ ਚੱਕ ਮਸਤਕ ਤੇ ਲਾਵਾਂ। ਕਹਿੰਦਾ ਮੇਰਾ ਭਰੇ ਇਸ਼ਾਰੇ ਤੱਕ ਕੇ ਕਿਤੇ ਮੈਂ ਨਸ਼ਿਆ ਆ ਜਾਵਾਂ, ਕਲਮ ਤਾਂ ਰੇਸ਼ਮ ਦੀ ਲਿਖ ਨਹੀਂ ਸਕਦੀ ਦਾਤਾ ਮੈਂ ਕੀ ਕੀ ਮਹਿਮਾ, ਕਿਉਂਕਿ ਉਹਦੀ ਜਿਹੜੀ ਮਹਿਮਾ ਆਪਣੇ ਪਾਰ ਆ ਤੇ ਜਿਹੜੀ ਸਾਡੀ ਚੰਮ ਦੀ ਜ਼ੁਬਾਨ ਹੈ ਉਹ ਕਰ ਨਹੀਂ ਸਕਦੀ।
ਹਾਂ, ਕੀ ਕੀ ਮਹਿਮਾ ਗਾਵਾਂ।
ਉਹ ਅਥਾਹ ਬੇਪਰਵਾਹ ਆ, ਇੱਕ ਸਮੁੰਦਰ ਆ, ਜਿੱਦਾਂ ਜ਼ਾਹਰ ਪੀਰ ਦੀ ਬਾਣੀ ਸਮੁੰਦਰ ਦੀ ਤਰ੍ਹਾਂ, ਜਿੱਦਾਂ ਸਮੁੰਦਰ ਦੀ ਨਾ ਕੋਈ ਡੂੰਘਾਈ ਡੂੰਘਾਈ ਬਾਰੇ ਜਾਣ ਸਕਦਾ, ਨਾ ਕੋਈ ਉਹਦੀ ਲੰਬਾਈ ਔਰ ਨਾ ਚੌੜਾਈ ਬਾਰੇ ਜਾਣ ਸਕਦਾ। ਇਸੇ ਤਰ੍ਹਾਂ ਇਹਦੀ ਬਾਣੀ ਆ ਸਮੁੰਦਰ ਦੀ ਤਰ੍ਹਾਂ, ਕਿਉਂਕਿ ਸਾਡਾ ਤਾਂ ਬਹੁਤ ਹੀ ਇਹਨਾਂ ਮਾਲਕਾਂ ਦੀ ਅਸ਼ੀਰਵਾਦ ਕੇ ਸਦਕਾ ਤੁਹਾਨੂੰ ਬਾਣੀ ਦੇ ਨਾਲ ਜੋੜਾਂਗੇ। ਕਿਉਂਕਿ ਜਿਹਦਾ ਪ੍ਰੋਗਰਾਮ ਹੈ, ਕਈ ਜਗ੍ਹਾ ਅਸੀਂ ਜਾਈਦਾ ਪ੍ਰੋਗਰਾਮਾਂ ਤੇ, ਪ੍ਰੋਗਰਾਮ ਜਾਹਰ ਪੀਰ ਦਾ ਹੁੰਦਾ, ਪਰ ਜਾਹਰ ਪੀਰ ਦੇ ਆਰਤੀ ਸੋਹਲੇ ਕਰਾ ਕੇ ਬਾਅਦ ਚ ਨਕਲਾਂ ਲਾ ਦਿਓ ਜੀ ਜਾਂ ਕਰਾ ਦਿਓ, ਉਹ ਫਿਰ ਉਹੋ ਜਿਹੀ ਗੱਲ ਨਹੀਂ ਬਣਦੀ। ਕੋਈ ਪਤਾ ਲੱਗਣਾ ਚਾਹੀਦਾ ਜਿਹਦਾ ਆਪਾਂ ਲੰਗਰ ਲਾਇਆ ਵੀ ਉਹ ਕਿਹੜੀ ਹਸਤੀ ਦੇ ਮਾਲਕ ਆ, ਉਹ ਕੌਣ ਸੀਗੇ, ਵੀ ਆਪਾਂ ਨੂੰ ਉਹਦਾ ਮੇਲਾ ਕਰਾਉਂਦੇ ਆ, ਲੰਗਰ ਲਾਉਂਦੇ ਆ, ਜ਼ਰੂਰ ਪਤਾ ਹੋਣਾ ਚਾਹੀਦਾ। ਠੀਕ ਆ, ਆਪਾਂ ਬਾਬਾ ਜੀ ਦਾ ਦਿਨ ਮਨਾਉਂਦੇ ਆ, ਮੇਲਾ ਮਨਾਉਂਦੇ ਆ, ਆਪਾਂ ਨੂੰ ਬੜੀ ਖੁਸ਼ੀ ਆ। ਇਹ ਵੀ ਤੈਨੂੰ ਸਿਮਰਾਂ ਮੈਂ ਦਿਨ ਰਾਤ ਪਿਆ, ਕਹਿੰਦਾ ਜਾਨ ਲਬਾ ਤੇ ਮੁਸ਼ਕਲ ਠਹਿਰੀ, ਮੋੜੇ ਨਾ ਹੁਣ ਬਾਤ ਕਿਆ।
ਹਾਂ। ਜੀ। ਵਾਹ ਜੀ ਵਾਹ।
ਕਹਿੰਦਾ ਦਰਸ਼ਨ ਦੇ ਪਹਾੜੋਂ ਆ ਕੇ ਜਮ ਦੂਤ ਤਾਂ ਡਰ ਦੇਵੇ, ਕਵਿਤਾ ਦਾ ਗੁੰਦਾ ਗੁਲਦਸਤਾ ਵਰਦਾਤੀ ਦੇ
ਇਹ ਵਰ ਦੇਵੇ।
ਕਵਿਤਾ ਦਾ ਗੁੰਦਾ ਗੁਲਦਸਤਾ ਵਰਦਾਤੀ ਦੇ ਵਰ ਦੇ।
ਵਰ ਦੇਵੇ।
ਸੁਰਤਾਲ ਗਿਆਨ ਕੰਠ ਬਖਸ਼ ਕੇ, ਸੁਰਤਾਲ ਗਿਆਨ ਕੰਠ ਬਖਸ਼ ਕੇ, ਚੰਨ ਤੋਂ ਚੰਨ ਚਮਕਾ ਦਾਤੀ, ਝੋਲੀ ਅੱਡ ਖੜਾ ਦਰ ਤੇਰੇ, ਖੈਰ ਕਾਬ ਦਾ ਪਾ ਦਾਤੀ, ਰੁੜਕੇ ਵਾਲੇ ਸੀ ਐਸ ਰੇਸ਼ਮ ਦਾ ਨਾਮ ਕਵੀਆਂ 'ਚ ਧਰ ਦੇਵੇਂ, ਕਵਿਤਾ ਦਾ ਕੁੰਦਾ ਗੁਲਦਸਤਾ ਵਰ ਦਾਤੀ ਦੇ ਜੈਕਾਰਾ ਸ਼ੇਰਾਂ ਵਾਲੀ ਮਾਂ ਦਾ।
ਹਾਂ। ਪਾ ਦਾਤੀ। ਇਹ ਵਰ ਦੇਵੇ। ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਮਾਂ ਦਾ।
ਬੋਲ।
ਹਾਨੀ ਲਾਤੀ ਏ ਗੜਾ ਚੌਕੂਟਾਂ ਦੀ ਰਾਣੀ।
ਆਨ ਭਵਾਨੀ ਦਾਤੀਏ, ਜਗ ਚੌਕੁਟਾਂ ਦੀ ਰਾਣੀ।
ਨੰਗਿਆਂ ਕੋ ਦੇਵੇ ਕੱਪੜਾ ਮਾਂ, ਭੁੱਖਿਆ ਭੋਜਨ ਪਾਣੀ।
ਨੰਗਿਆ ਕੋ ਦੇਵੀ ਕਪੜਾ, ਭੁੱਖਿਆ ਭੋਜਨ ਪਾਣੀ।
ਗਾਉਣ ਵਾਲਿਆਂ ਕੋ ਗਾਉਣ ਬਖਸ਼ਦੀ ਮਾਂ, ਪੜ੍ਹਨ ਸੁਣਨ ਵਾਲਿਆਂ ਕੋ ਬਾਣੀ।
ਗਾਉਣ ਵਾਲੇ ਕੋ ਗਾਉਣ ਬਖਸ਼ਦੀ, ਪੜਨ ਸੁਣਨ ਵਾਲੇ ਕੋ ਬਾਣੀ।
ਇੱਕ ਜਸ ਤੇਰਾ ਗਾਉਣਾ ਲਾਤੀਏ, ਆ ਕੇ ਖਾੜੇ ਚ ਲਾਜ ਦਿਖਾਵੀਂ, ਆ ਕੇ ਖਾੜੇ ਚ ਲਾਜ ਦਿਖਾਵੀਂ। ਸ਼ੇਰਾਂ ਵਾਲੀਏ ਦਵਾਰੇ ਤੇਰੇ ਆਇਆ ਮਾਂ, ਸ਼ੇਰਾਂ ਵਾਲੀਏ ਦਵਾਰੇ ਤੇਰੇ ਆਇਆ ਮਾਂ, ਰੱਖ ਲਈ ਗਰੀਬ ਜਾਣ ਕੇ ਸ਼ੇਰਾਂ ਵਾਲੀਏ।
ਸ਼ੇਰਾਂ ਵਾਲੀਏ ਦੁਆਰੇ ਤੇਰੇ ਆਇਆ ਮਾਂ, ਸ਼ੇਰਾਂ ਵਾਲੀਏ ਦੁਆਰੇ ਤੇਰੇ ਆਇਆ ਮਾਂ, ਰੱਖ ਲਈ ਗਰੀਬ ਜਾਣ ਕੇ ਸ਼ੇਰਾਂ ਵਾਲੀਏ।
ਸ਼ੇਰਾਂ ਵਾਲੀਏ ਦਵਾਰੇ ਤੇਰੇ ਆਇਆ ਮਾਂ, ਸ਼ੇਰਾਂ ਵਾਲੀਏ ਦਵਾਰੇ ਤੇਰੇ ਆਇਆ ਮਾਂ, ਰੱਖ ਲਈ ਗਰੀਬ ਜਾਣ ਕੇ ਸ਼ੇਰਾਂ ਵਾਲੀਏ।
ਸ਼ੇਰਾਂ ਵਾਲੀਏ ਦੁਆਰੇ ਤੇਰੇ ਆਇਆ ਮਾਂ, ਸ਼ੇਰਾਂ ਵਾਲੀਏ ਦੁਆਰੇ ਤੇਰੇ ਆਇਆ ਮਾਂ, ਰੱਖ ਲਈ ਗਰੀਬ ਜਾਣ ਕੇ ਸ਼ੇਰਾਂ ਵਾਲੀਏ। ਬਣਾਇਆ ਸੀ ਮਾਂ, ਨਾਲੇ ਅਰਜਨ ਢੋਲ ਚਲਾਇਆ ਸੀ।
ਤੇਰਾ ਭੇਦ ਨਾ ਮਾਂ, ਤੇਰਾ ਭੇਦ ਨਾ ਕਿਸੇ ਨੇ ਪਾਇਆ ਮਾਂ, ਰੱਖ ਲਈ ਗਰੀਬ ਜਾਣ ਕੇ ਸ਼ੇਰਾਂ ਵਾਲੀਏ।
ਸ਼ੇਰਾਂ ਵਾਲੀਏ ਦੁਆਰੇ ਤੇਰੇ ਆਇਆ ਮਾਂ, ਸ਼ੇਰਾਂ ਵਾਲੀਏ ਦੁਆਰੇ ਤੇਰੇ ਆਇਆ ਮਾਂ, ਰੱਖ ਲਈ ਗਰੀਬ ਜਾਣ ਕੇ ਸ਼ੇਰਾਂ ਵਾਲੀਏ।
ਬਹਿ ਜਾ, ਥੱਲੇ ਬਹਿ ਜਾ।
ਮੈਨੂੰ ਅਕਬਰ ਰਾਜੇ ਅਜਮਾਇਆ ਸੀ ਮਾਂ, ਤੇਰੀਆਂ ਜੋਤਾਂ ਤੇ ਪਾਣੀ ਉਹਨੇ ਪਾਇਆ ਸੀ।
ਸਾਈਂ ਲਖਵੀਰ ਸ਼ਾਹ ਜੀ ਵੱਲੋਂ ਦਰਬਾਰ ਤੇ ਪਹੁੰਚੇ ਮਹਾਂਪੁਰਸ਼ਾਂ ਦਾ ਮਾਣ ਸਨਮਾਨ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸਾਈਂ ਲਖਵੀਰ ਸ਼ਾਹ ਜੀ ਮਾਣ ਸਨਮਾਨ ਕਰਦੇ ਹੋਏ ਫੱਕਰ ਫਕੀਰਾਂ ਦਾ। ਲੈ ਚੱਲਦੇ ਹਾਂ ਦੁਬਾਰਾ ਤੁਹਾਨੂੰ ਫੇਰ ਸਟੇਜ ਤੇ, ਜਿੱਥੇ ਗੁੱਗਾ ਜਾਹਰ ਪੀਰ ਦੀ ਮਹਿਮਾ ਦਾ ਗੁਣਗਾਨ ਕਰਦੇ ਹੋਏ।
ਹੋ ਗਈਆਂ ਯਾਰ ਪੀਰਾ, ਯਾਰ ਪੀਰਾ, ਪੀਰਾ ਜੀ ਮੈਂ ਤੇਰੀ ਹੋ ਗਈਆਂ।
ਓ ਯਾਰ ਪੀਰਾ, ਯਾਰ ਪੀਰਾ, ਪੀਰਾ ਜੀ ਮੈਂ ਤੇਰੀ ਹੋ ਗਈ ਆ।
ਯਾਰ ਪੀਰਾ ਯਾਰ ਪੀਰਾ ਪੀਰਾ ਜੀ ਮੈਂ ਤੇਰੀ ਹੋ ਗਈ ਆਂ।
ਉਹ ਸ਼ੱਕ ਨਾ ਇਹਦੇ ਵਿੱਚ ਕੋਈ, ਸ਼ੱਕ ਨਾ ਇਹਦੇ ਵਿੱਚ ਕੋਈ, ਮੈਂ ਤੇਰੇ ਪਿਆਰ 'ਚ ਖੋ ਗਈਆਂ।
ਯਾਰ ਪੀਰਾ ਯਾਰ ਪੀਰਾ ਪੀਰਾ ਜੀ ਮੈਂ ਤੇਰੀ ਹੋ ਗਈ ਆਂ। ਯਾਰ ਪੀਰਾ ਯਾਰ ਪੀਰਾ ਪੀਰਾ ਜੀ ਮੈਂ ਤੇਰੀ ਹੋ ਗਈ ਆਂ।
ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ, ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ।
ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ, ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ।
ਉਹ ਜਿੱਥੇ ਦਿਸ ਪਵੇ, ਜਿੱਥੇ ਦਿਸ ਪਵੇ, ਜਿੱਥੇ ਦਿਸ ਪਵੇ ਸੀਸ ਝੁਕਾਵੀਂ ਧਰਤੀ ਨਾਗਾਂ ਦੀ। ਕਿਤੇ ਰਹਿਣਾ, ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ।
ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ, ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ।
ਜਿੱਥੇ ਟੱਕਰੇ, ਜਿੱਥੇ ਟੱਕਰੇ, ਜਿੱਥੇ ਟੱਕਰੇ ਤਾਂ ਸੀਸ ਝੁਕਾਵੀਂ ਧਰਤੀ ਨਾਗਾਂ ਦੀ।
ਜੈ ਹੋ।
ਰਹਿਣਾ ਜਿੱਥੇ ਟੱਕਰੇ, ਟੱਕਰੇ ਤਾਂ ਸੀਸ ਝੁਕਾਈ ਧਰਤੀ ਨਾਗਾਂ ਦੀ।
ਧਰਤੀ ਤੇਰੇ ਨਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ, ਜਿੱਥੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ।
ਉਹ ਸਿਰ ਨਾਗਾਂ ਦੇ ਕਹਿੰਦੇ ਯਾਰ ਪੀਰ ਖੇਲਦਾ, ਸਿਰ ਨਾਗਾਂ ਦੇ ਕਹਿੰਦੇ ਯਾਰ ਪੀਰ ਖੇਲਦਾ।
ਫਿਰ ਨਾਗਾਂ ਦੇ ਕਹਿੰਦੇ ਯਾਰ ਵੀਰ ਖੇਲਦਾ, ਫਿਰ ਨਾਗਾਂ ਦੇ ਕਹਿੰਦੇ ਯਾਰ ਵੀਰ ਖੇਲਦਾ।
ਰੂਪ ਬਦਲਾ ਕੇ ਰਹਿੰਦਾ ਧਰਤੀ ਤੇ ਮੇਲਦਾ, ਰੂਪ ਬਦਲਾ ਕੇ ਰਹਿੰਦਾ ਧਰਤੀ ਤੇ ਮੇਲਦਾ।
ਰੂਪ ਬਦਲਾ ਕੇ ਰਹਿੰਦਾ ਧਰਤੀ ਤੇ ਖੇਲਦਾ, ਰੂਪ ਬਦਲਾ ਕੇ ਰਹਿੰਦਾ ਧਰਤੀ ਤੇ ਖੇਲਦਾ।
ਇਸ ਗੱਲ ਵਿੱਚ, ਇਸ ਗੱਲ ਵਿੱਚ, ਗੱਲ ਵਿੱਚ ਝੂਠ ਨਾ ਕਾਈ ਧਰਤੀ ਨਾਗਾਂ ਦੀ।
ਜੈ ਹੋ।
ਜਿੱਥੇ ਦੱਸ ਪਵੇ,
ਤੇਰੇ ਨਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ, ਕਿਤੇ ਰਹਿਣਾ ਭੁਲੇਖੇ ਵਿੱਚ ਜਾਵੀਂ ਧਰਤੀ ਨਾਗਾਂ ਦੀ।
ਉਹ ਜਿੱਥੇ
ਧਰਤੀ ਨਾਗਾਂ ਦੀ,
ਤੱਖੀ ਨਾਗ ਬਣ ਕੇ ਸੀ ਮਾਮਾ ਯਾਰ ਪੀਰ ਦਾ, ਤੱਖੀ ਨਾਗ ਬਣ ਕੇ ਸੀ ਮਾਮਾ ਯਾਰ ਪੀਰ ਦਾ,
ਨਾਗ ਬਣ ਕੇ ਸੀ ਮਾਮਾ ਯਾਰ ਪੀਰ ਦਾ, ਨਾਗ ਬਣ ਕੇ ਸੀ ਮਾਮਾ ਯਾਰ ਪੀਰ ਦਾ,
ਤੱਖੀ ਨਾਗ ਬਣ ਕੇ ਸੀ ਮਾਮਾ ਯਾਰ ਪੀਰ ਦਾ, ਤੱਖੀ ਨਾਗ ਬਣ ਕੇ ਸੀ ਮਾਮਾ ਯਾਰ ਪੀਰ ਦਾ।
ਨਾਗ ਬਣ ਕੇ ਸੀ ਮਾਮਾ ਯਾਰ ਪੀਰ ਦਾ, ਨਾਗ।